ਸਾਥੀਓ, ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ, ਜੈ ਵਾਲਮੀਕੀ। ਸੋ ਆਏ ਦਿਨ ਆਪਾਂ ਕਿਤੇ ਨਾ ਕਿਤੇ ਪਿੱਛੇ ਜਿਹਾ ਗੜ੍ਹਸ਼ੰਕਰ ਦੇ ਵਿੱਚ ਵੀ ਗੁਰੂ ਨਾਨਕ ਸਤਿਗੁਰੂ ਗੁਰੂ ਨਾਨਕ ਮਹਾਰਾਜ ਦੀ ਤਸਵੀਰ ਜਿਹੜੀ ਆ, ਉਹ ਜਦੋਂ ਗੁਰੂ ਨਾਨਕ ਮਹਾਰਾਜ ਦਾ ਚੌਵੀ ਨਵੰਬਰ ਨੂੰ ਜਦੋਂ ਆਪਣੇ ਪ੍ਰਕਾਸ਼ ਪੁਰਬ ਮਨਾਇਆ ਗਿਆ, ਤਾਂ ਉਸ ਵਿੱਚ ਵੀ ਜਿਹੜੇ ਕਾਂਗਰਸੀ ਜਿਹੜੇ ਹਲਕਾ ਇੰਚਾਰਜ ਸੀ, ਉਹਨਾਂ ਨੇ ਗੁਰੂ ਨਾਨਕ ਮਹਾਰਾਜ ਦੀ ਤਸਵੀਰ ਥੱਲੇ ਲਾਈ। ਅੱਜ ਹੁਸ਼ਿਆਰਪੁਰ ਦੇ ਵਿੱਚ ਇੱਥੇ ਆਏ ਸੀਗੇ, ਤਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਨਵਜੋਤ ਸਿੰਘ ਸਿੱਧੂ ਨੇ ਆਉਣਾ ਆ, ਤੇ ਆ ਜਿਹੜੇ ਲੋਕ ਆ ਦੇਖੋ, ਇਹਨਾਂ ਨੇ ਵੀ ਜਿਹੜਾ ਉੱਪਰ ਆਪਣੇ ਲੀਡਰਾਂ ਦੀ ਫੋਟੋ ਤੇ ਬਾਬਾ ਸਾਹਿਬ ਅੰਬੇਦਕਰ ਦੀ ਦੇਖੋ ਕਿੱਥੇ ਲਾਈ ਆ। ਸੋ ਇਹ ਸਿਰਫ ਤੇ ਸਿਰਫ ਬਾਬਾ ਸਾਹਿਬ ਨੂੰ ਇਸਤੇਮਾਲ ਕਰਨ ਵਾਸਤੇ ਫੋਟੋ ਲਾਈ ਆ, ਤੇ ਉਹਨਾਂ ਦੀ ਜਿਹੜਾ ਸਤਿਕਾਰ ਆ, ਮਾਣ ਸਨਮਾਨ ਆ, ਉਹ ਉਹਨਾਂ ਨੂੰ ਪਤਾ ਲੱਗਦਾ ਵੀ ਮਾਣ ਸਨਮਾਨ ਉੱਪਰ ਹੋਣਾ ਜਾਂ ਥੱਲੇ। ਸੋ ਇਹੋ ਜਿਹੇ ਲੋਕਾਂ ਦੇ ਉੱਪਰ ਕਾਰਵਾਈ ਤਾਂ ਬਣਦੀ ਆ। ਲੋਕਾਂ ਨੇ ਫਿਰ ਕਹਿਣਾ, ਯਾਰ ਇਹ ਲੋਕ ਬੋਲਦੇ ਆ ਵੀ ਆਹ ਸਾਡੇ ਰਹਿਬਰਾਂ ਦਾ ਮਾਣ ਸਨਮਾਨ ਜੇ ਬਹਾਲ ਨਹੀਂ ਕਰਦੇ, ਤਾਂ ਗੁਰੂ ਰਵਿਦਾਸ ਟਾਈਗਰ ਫੋਰਸ ਤਾਂ ਹਮੇਸ਼ਾ ਹੀ ਆਪਣੇ ਰਹਿਬਰਾਂ ਦੇ ਮਾਣ ਸਨਮਾਨ 'ਤੇ ਖੜੀ ਆ। ਸੋ ਇਹਨਾਂ ਦੇ ਉੱਪਰ ਵੀ ਜਿਹੜਾ ਜੇਕਰ ਚੰਦ ਮਿੰਟਾਂ ਤੱਕ ਇਹਨਾਂ ਨੇ ਆਪਣਾ ਸਪਸ਼ਟੀਕਰਨ ਨਾ ਦਿੱਤਾ, ਮਾਫੀ ਨਾ ਮੰਗੀ, ਤੇ ਇਹਨਾਂ ਦੇ ਅੱਜ ਹੀ ਜਿਹੜਾ ਇਹਨਾਂ ਦੇ ਉੱਪਰ ਕਾਰਵਾਈ ਕਰਾਈ ਜਾਊਗੀ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।